ਅੰਮ੍ਰਿਤਸਰ ਪੁਲਿਸ ਵੱਲੋਂ ਪਾਕਿਸਤਾਨੀ ਹਥਿਆਰ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੰਦਰਾਂ ਆਧੁਨਿਕ ਪਿਸਤੌਲਾਂ ਸਮੇਤ ਸੱਤ ਦੀ ਗ੍ਰਿਫਤਾਰੀ ਹੋਈ ਹੈ। ਇਸ ਸੰਬੰਧੀ ਅੰਮ੍ਰਿਤਸਰ ਪੁਲਿਸ ਨੂੰ ਖੁਫੀਆ ਜਾਣਕਾਰੀ ਮਿਲੀ ਸੀ, ਜਿਸ ਦੇ ਆਧਾਰ ਤੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਹਨਾਂ ਦੀ ਪਹਿਚਾਣ ਸ਼ਮਸ਼ੇਰ ਸਿੰਘ, ਅਮਨਦੀਪ ਸਿੰਘ, ਬਲਵਿੰਦਰ ਸਿੰਘ, ਗੁਰਦੇਵ ਸਿੰਘ, ਕਰਨਪ੍ਰੀਤ ਸਿੰਘ, ਹਰਮਨ ਸਿੰਘ ਅਤੇ ਇੱਕ ਨਾਬਾਲਿਗ ਵਜੋਂ ਹੋਈ ਹੈ। ਇਹ ਸਾਰੇ ਅੰਮ੍ਰਿਤਸਰ ਦੇ ਵਸਨੀਕ ਨੇ। ਗ੍ਰਿਫਤਾਰਾਂ ਦੀ ਉਮਰ ਉੱਨੀ ਤੋਂ ਚਾਲੀ ਸਾਲ ਦੇ ਵਿਚਕਾਰ ਹੈ। ਇਹਨਾਂ ਦੇ ਕੋਲੋਂ ਪੰਦਰਾਂ ਆਧੁਨਿਕ ਪਿਸਤੌਲ ਬਰਾਮਦ ਹੋਏ ਨੇ, ਜਿਨ੍ਹਾਂ ਦੇ ਵਿੱਚ ਛੇ ਪਿਸਤੌਲ ਤੀਹ ਬੋਰ ਦੇ ਨੇ। ਇਹ ਨੌਜਵਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਾਲ ਸੰਪਰਕ ਦੇ ਵਿੱਚ ਸਨ। ਇਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਦੇ ਸਨ। ਇਸ ਸੰਬੰਧ ਵਿੱਚ ਪੁਲਿਸ ਕਮਿਸ਼ਨਰ ਨੇ ਪ੍ਰੈਸ ਵਾਰਤਾ ਵੀ ਕੀਤੀ ਹੈ, ਜਿਸ ਦੌਰਾਨ ਉਹਨਾਂ ਦੱਸਿਆ ਹੈ ਕਿ ਡਰੋਨ ਰਾਹੀਂ ਹਥਿਆਰਾਂ ਦੀ ਕਨਸਾਈਨਮੈਂਟ ਪ੍ਰੀ ਡੈਸਟੀਨੇਸ਼ਨ ਲੋਕੇਸ਼ਨਾਂ ਤੇ ਛੱਡੀ ਜਾਂਦੀ ਸੀ, ਜਿਸ ਨੂੰ ਇਹ ਗਿਰੋਹ ਅੱਗੇ ਵੰਡਦਾ ਸੀ। ਇਸ ਤੇ ਹੀ ਪੁਲਿਸ ਨੇ ਇਹ ਵੱਡੀ ਕਾਰਵਾਈ ਕੀਤੀ ਹੈ। ਸਭ ਤੋਂ ਪਹਿਲਾਂ ਪਿੰਡ ਸੰਘੇੜੇ ਤੋਂ ਇੱਕ ਨੌਜਵਾਨ ਫੜਿਆ ਗਿਆ, ਜਿਸ ਤੋਂ ਪੁੱਛਗਿੱਛ ਮਗਰੋਂ ਹੋਰ ਸਾਥੀ ਬੇਨਕਾਬ ਹੋਏ ਨੇ। ਇਹਨਾਂ ਦੋਸ਼ੀਆਂ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਹੁਣ ਪੁਲਿਸ ਇਹਨਾਂ ਦੇ ਫਾਈਨੈਂਸ਼ੀਅਲ ਲਿੰਕਾਂ ਦੀ ਜਾਂਚ ਕਰ ਰਹੀ ਹੈ। ਇਸ ਸੰਬੰਧ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ।
ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ zero tolerance policy against organised crime and cross border narco arms and narco terrorism ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਪੰਦਰਾਂ ਸਫਿਸਟੀਕੇਟਡ ਪਿਸਟਲ ਜੋ ਕਿ cross border consignments through drone ਆਈਆਂ ਸੀ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ, ਉਹ ਰਿਕਵਰ ਕੀਤੇ ਗਏ ਹੈ। ਔਰ ਇਹਦੇ ਚ ਟੋਟਲ ਜਿਹੜੇ ਆ ਸੱਤ ਅਕਿਊਜ਼ਡ ਅਰੈਸਟ ਹੋਏ ਆ, ਉਹਨਾਂ ਚ ਇੱਕ ਜੁਵੀਨਾਈਲ ਹੈ, ਛੇ ਮੇਜਰ ਨੇ। ਔਰ ਇਹ ਰਿਕਵਰੀਜ਼ ਜਿਹੜੀਆਂ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ। ਇਹਦੇ ਚ ਜਿਹੜੇ ਪੰਦਰਾਂ ਪਿਸਟਲਸ, ਉਹਨਾਂ ਦਾ ਬ੍ਰੇਕਅਪ ਹੈਗਾ ਨੌਂ ਐਮਐਮ ਦੇ ਗਲੌਕ ਹੈਗੇ ਨੌਂ ਨੌਂ ਪਿਸਟਲ ਔਰ ਛੇ ਪਿਸਟਲ ਹੈਗੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਜਿਹੜੇ ਸਟਾਰ ਵਾਲੇ, ਜੋ ਕਿ ਬਿਲਕੁਲ ਬ੍ਰੈਂਡ ਨਿਊ ਤੇ ਬੜੇ ਸਫਿਸਟੀਕੇਟਡ ਵੈਪਨਸ ਨੇ, ਜਿਹੜਾ ਕਿ ਲੀਥਲ ਆਪਾਂ ਨੂੰ ਕਹਿ ਸਕਦੇ ਹਾਂ, ਮਾਰੂ। ਔਰ ਇਹ ਬਹੁਤ ਵੱਡਾ ਇੱਕ ਮੋਡਿਊਲ ਬਸਟ ਕੀਤਾ ਗਿਆ। ਜਿਹੜੇ ਮੇਨ ਗੱਲ ਇਹਦੇ 'ਚ ਇੱਕੋ ਹੀ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ, ਆਪਣੇ ਘਰ ਵੀ ਨੇ, ਉੱਥੇ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗਸ ਨਾਲ ਇਹ ਕਨਸਾਈਨਮੈਂਟਸ ਮੰਗਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ। ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ। ਇਹ ਜਿਹੜੇ ਅ, ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਹਾਂ ਇਹਨਾਂ ਨੂੰ। ਸਭ ਤੋਂ ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ ਜੀ, ਜਿਨ੍ਹਾਂ ਦੀ ਸੁਪਰਵਿਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ, ਜਗਵਿੰਦਰ ਏਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ, ਇੱਕ ਜੁਵੀਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ, ਲੋਪੋਕੇ, ਅੰਮ੍ਰਿਤਸਰ ਰੂਰਲ ਚ। ਉਹ ਵੀ ਬਾਰਡਰ ਦੇ ਨੇੜੇ ਪਿੰਡ ਹੈ। ਉਹ ਤੋਂ ਦੋ ਪਿਸਟਲ ਮਿਲੇ ਔਰ ਉਹਦਾ ਇੱਕ ਨਾਲ ਉਹਦੇ ਦੋ ਸਾਥੀ ਸਾਹਮਣੇ ਆਏ, ਸ਼ਮਸ਼ੇਰ ਸਿੰਘ, ਇਹ ਗੇਟ ਹਕੀਮਾਂ ਦੇ, ਤੇ ਅਮਨਦੀਪ ਸਿੰਘ। ਸ਼ਮਸ਼ੇਰ ਤੋਂ ਇੱਕ ਪਿਸਟਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ। ਉਸ ਤੋਂ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ, ਕੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ, ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ ਨੇ ਉੱਥੋਂ ਫਿਗਰ ਹੋਏ। ਬਲਵਿੰਦਰ ਕਾਕਾ ਤੋਂ ਤਿੰਨ ਪਿਸਟਲ ਮਿਲੇ। ਗੁਰਦੇਵ ਉਸੇ ਪਿੰਡ ਦਾ, ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ। ਸੋ ਗੁਰਦੇਵ ਸਿੰਘ ਤੋਂ ਸੱਤ ਪਿਸਟਲ ਰਿਕਵਰ ਹੋਏ। ਕਰਨਪ੍ਰੀਤ ਜਿਹੜਾ ਹੈਗਾ ਬੇਟਾ, ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ, ਕੱਕੜ ਦਾ। ਤੇ ਜੇ ਇਹਨਾਂ ਦੀ ਏਜ ਪ੍ਰੋਫਾਈਲ ਆਪਾਂ ਦੇਖੀਏ, ਜੁਵੀਨਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ। ਸ਼ਮਸ਼ੇਰ ਸਿੰਘ ਤੀਹ ਸਾਲ ਦਾ, ਅਮਨਦੀਪ ਬੌਬੀ ਜਿਹੜਾ ਤੇਈ ਸਾਲ ਦਾ, ਬਲਵਿੰਦਰ ਕਾਕਾ ਕੱਕੜ ਵਾਲਾ ਇਹ ਛੱਬੀ ਸਾਲ ਦਾ ਹੈ, ਗੁਰਦੇਵ ਜਿਹੜਾ ਇਹ ਚਾਲੀ ਸਾਲ ਦਾ ਫਾਦਰ ਜਿਹੜਾ, ਬੇਟਾ ਕਰਨਪ੍ਰੀਤ ਉੱਨੀ ਸਾਲ ਦਾ ਤੇ ਹਰਮਨ ਜਿਹੜਾ ਇਹਨਾਂ ਦਾ ਨਾਲ ਸਾਥੀ ਹੈ, ਅਕੰਪਲਿਸ, ਇਹ ਉੱਨੀ ਸਾਲ ਦਾ। ਸੋ ਬੇਸਿਕਲੀ ਇਹ ਬੜਾ ਹੀ ਥੋਰੋ ਇਨਵੈਸਟੀਗੇਸ਼ਨ ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ ਰੈਗੂਲਰ ਕੋਸ਼ਿਸ਼ ਕੀਤੀ ਜਾ ਰਹੀ ਹੈ to push in drugs and arms into Indian territory, ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਂ ਇਹਨੂੰ ਸਮਝਦਾ, because ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਇਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ। ਔਰ ਜਿਹਦੇ 'ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਹੈ ਕਿ ਜੁਵੀਨਾਈਲ ਜਿਹੜਾ ਹੈ, ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ, ਕਿਉਂਕਿ ਲੋਕਾਂ ਨੂੰ ਹੁੰਦਾ ਕਿ ਜੁਵੀਨਾਈਲ ਨੂੰ ਘੱਟ ਸਜ਼ਾ ਮਿਲੇਗੀ। ਅੱਗੇ ਡਿਸਟ੍ਰੀਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ, ਉਹ ਵੀ ਜੁਵੀਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ। ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸਟ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਹਾਂ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਹਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ। ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ, ਵੈਪਨ ਆਉਂਦਾ ਜਾਂ ਡਰੱਗ ਆਉਂਦਾ, ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਨਸ ਨੇ ਉਹ ਕਿੱਦਾਂ ਪੇ ਬੈਕ ਹੁੰਦੇ ਆ। ਸੋ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ। ਮੈਂ ਦਿਲੀ ਮੁਬਾਰਕਬਾਦ ਦਿੰਦਾ ਇੰਸਪੈਕਟਰ ਅਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ।
ਨਹੀਂ, ਇਹਨਾਂ ਦੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ, ਬਟ ਇਹ ਹੈ ਕਿ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ, ਤੁਹਾਨੂੰ ਪਤਾ ਬੰਦਾ ਇਹੋ ਜਿਹਾ ਅਹ, ਕੰਮ 'ਚ ਆ ਜਾਂਦਾ ਹੈ। ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਕੋਈ ਦਸ ਪਲੱਸ ਟੂ ਹੈ, ਦਸ ਪਲੱਸ ਗਿਆਰ੍ਹਵੀਂ ਹੈ, ਕੋਈ ਦਸਵੀਂ ਹੈ, ਇਸ ਤਰ੍ਹਾਂ ਦੀ ਇਹਨਾਂ ਦੀ ਕੁਛ। ਜਿਹੜਾ ਗੁਰਦੇਵ ਸਿੰਘ, ਉਹ ਬਿਲਕੁਲ ਹੀ ਅਨਪੜ੍ਹ ਹੈ, ਜਿਹੜਾ ਫਾਦਰ ਐਂਡ ਸਨ ਵਾਲਾ ਹੈਗਾ। ਇੱਦਾਂ ਦੂਜਾ ਹਰਮਨਪ੍ਰੀਤ ਜਿਹੜਾ ਹੈ, ਉਹ ਪਲੱਸ ਟੂ ਹੈ।
ਇਹ ਡਿਲੀਵਰ ਸਰ ਕਿੱਥੇ ਕਰਨੇ ਸੀ ਇਹਨਾਂ ਨੇ?
ਉਹ ਅ, ਉੱਥੋਂ ਪਾਕਿਸਤਾਨ ਤੋਂ ਆਉਣਾ ਸੀ ਮੈਸੇਜ ਜੀ, ਇਹਨਾਂ ਕੋਲ ਪਹੁੰਚ ਗਏ ਸੀਗੇ। ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ। ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੂਵੀਨਾਈਲ ਨੇ ਜਾਣਾ ਸੀ ਅੱਗੇ, ਉਹਨੇ ਟਾਈਮ 'ਚ ਹੀ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ। ਕੁਦਰਤੀ ਇਹ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ, ਉਹ ਸਾਰੀ ਜਿਹੜੀ ਹੈ ਬਰਾਮਦ ਹੋ ਗਈ। ਦੇਖੋ, WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇਨ ਟੱਚ ਤਾਂ ਪਾਕਿਸਤਾਨ ਰਹਿੰਦੇ ਹੀ ਹੈ। ਵਰਚੁਅਲ ਨੰਬਰਸ, ਉਹ ਸਾਰਾ ਜੋ ਪਹਿਲੇ ਮੋਡਸ ਆਪਰੈਂਡੀ ਹੈ ਟੈਕਨੋਲੋਜੀ ਦਾ, ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ 'ਚ ਨਹੀਂ ਆਉਂਦੇ, ਅ, ਮ- ਮਤਲਬ ਕੰਟਰੋਲ 'ਚ ਨਹੀਂ ਹੁੰਦੇ, ਫੋਰਨ ਬੇਸਡ ਐਪਸ ਨੇ, ਉਹਨਾਂ ਤੋਂ ਅ, ਜ਼ਰੀਏ ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ, ਉਹਨੂੰ ਇਨਕ੍ਰਿਪਟਡ ਮੈਸੇਜਸ, ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ।
ਇਹਦੇ ਬਾਰੇ ਸਰ ਪਤਾ ਲੱਗਾ ਕੁਛ ਕਿ ਇਹਨਾਂ ਨੇ ਕਿਸੇ ਗੈਂਗ ਨੂੰ ਦੇਣੇ ਸੀ ਕਿ ਜਿੱਥੇ ਜਿਨ੍ਹਾਂ ਨੇ ਵਾਰਦਾਤਾਂ ਕਰਨੀਆਂ ਸੀ ਜਾਂ ਫਿਰ ਇਕੱਲੇ?
ਦੇਖੋ, ਸ- ਮੈਨੂੰ ਦੋ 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 ਗੱਲਾਂ ਲੱਗ ਰਹੀਆਂ ਇਹਦੇ 'ਚ। It could be terrorism angle and it could be gangster angle. Organised crime ਵਾਲੇ ਬੰਦੇ ਮੰਗਾਉਣਗੇ ਇੰਨੇ ਪਿਸਟਲ। ਤੁਸੀਂ ਇਹ ਜੇ ਦੇਖੋ ਤਾਂ ਬਿਲਕੁਲ ਬ੍ਰੈਂਡ ਨਿਊ ਹੈਗੇ ਸਾਰੇ ਔਰ ਸਾਰੇ ਵੈਰੀ ਵੈਰੀ ਲੀਥਲ। ਇਹਨਾਂ ਦੀ ਜਿਹੜੀ ਫਾਇਰਿੰਗ ਕਪੈਸਿਟੀ ਹੈ, ਸੈਮੀ ਆਟੋਮੈਟਿਕ ਫਾਇਰ ਕਰਦੇ ਆ, ਹੋਰ ਕਰਦੇ ਆ, that is very very lethal.
Sir, ਜਿਹੜੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਕਿ ਉਹਨਾਂ ਪਹਿਲਾਂ ਜਿਹੜੇ ਹਥਿਆਰ ਮੰਗਵਾ ਕੇ ਕਿੱਥੇ ਡਿਲੀਵਰ ਕੀਤੇ ਗਏ?
ਮੈਂ ਉਹੀ ਉਹੀ ਕਿਹਾ ਜੀ, ਅਸੀਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਵੀ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ, ਉਹ ਵੀ ਨਾਲ ਨਾਲ ਚੱਲਦੀ ਹੈ, ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ, ਉਹ ਤੋਂ ਇਲਾਵਾ ਵੀ ਇਹ ਕੰਮ ਬੈਕਅਪ ਕਰ ਰਹੇ।
ਤੇ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ, ਉਹਦੇ ਮਾਹੌਲ ਖਰਾਬ ਕਰਨ ਦੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਜਾਂ ਜੇ ਕੀਤੀ ਹੈ ਜੁਵੇਨਾਈਲ ਕਿੰਗ ਨੇ ਤੇ।
ਨਹੀਂ, ਦੇਖੋ, ਅਲੱਗ-ਅਲੱਗ ਬੰਦੇ ਆ। ਜੂਵੀਨਾਈਲ ਜਿਹੜਾ ਹੈਗਾ ਉਹ ਇਨਵੋਲਵ ਪੱਕਾ ਹੈਗਾ, ਕਿਉਂਕਿ ਸੰਘੇੜਾ ਪਿੰਡ ਲੋਪੋਕੇ ਬਾਰਡਰ ਏਰੀਆ, ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਹਕੀਮਾਂ ਦੇ। ਬੇਸਿਕਲੀ ਜੂਵੀਨਾਈਲ ਇੱਕ ਸਾਹਮਣੇ ਫੇਸ ਸੀਗਾ, ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀਪ, ਉਹਦੇ ਰਾਹੀਂ ਇਹ ਚੁਕਵਾ ਰਹੇ ਸੀਗੇ, ਠੀਕ ਹੈ ਜੀ। ਫਿਰ ਉਹ ਅੱਗੇ ਕਨੈਕਟ ਹੋ ਗਏ ਬਲਵਿੰਦਰ ਨਾਲ, ਗੁਰਦੇਵ ਨਾਲ, ਕਰਨਪ੍ਰੀਤ ਐਂਡ ਹਰਮਨ, ਜੋ ਕਿ ਕੱਕੜ ਪਿੰਡ ਦੇ ਸਾਰੇ ਬੰਦੇ ਨੇ। ਕੱਕੜ ਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਗਰ ਹੋਇਆ, because ਬਿਲਕੁਲ right on the international border the location ਹੈ ਪਿੰਡ ਦੀ। ਔਰ ਇਹ ਇਹਨਾਂ ਦਾ ਆਪਣੇ ਏਰੀਏ 'ਚ ਹੀ ਡ੍ਰੌਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ, ਤਾਂ ਹੀ ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੋਇਆ। ਜੋ ਮੈਂ ਸਮਝਦਾ, ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਹਾਂ।
ਖਾਸ ਨਹੀਂ ਜੀ, ਇੱਕ ਜੁਵੀਨਾਈਲ ਤਾਂ ਸਟੂਡੈਂਟ ਹੈ, ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੇਰ ਹੈ, ਮਿੰਨੀ ਟਰੱਕ ਚਲਾਉਂਦਾ ਅਮਨਦੀਪ, ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ, ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ, ਅਨਐਮਪਲੋਇਡ ਉਹਦਾ ਮੁੰਡਾ ਕਰਨਪ੍ਰੀਤ, ਹਰਮਨ ਜਿਹੜਾ ਇਹ ਵੀ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ। ਇਸ ਤਰ੍ਹਾਂ ਦੀ ਪ੍ਰੋਫਾਈਲ ਹੈ ਇਹਨਾਂ ਦੀ।
ਬੇਸ਼ੱਕ ਪਹਿਲਾਂ ਨਹੀਂ ਫੜੇ ਗਏ ਸੀ, ਲੇਕਿਨ ਉਹ ਹੁਣੇ ਫੜੇ ਗਏ ਕਿ ਇਹ ਵੱਡੀ ਇਹਨਾਂ ਦੇ ਪ੍ਰੋਗਰਾਮ ਹੋਈ ਹੈ। ਉਹਨਾਂ ਦੀ ਪ੍ਰਾਪਰਟੀ ਵਾਲ ਝਾਤ ਮਾਰੀ ਜਾਊਗੀ। ਬੇਸ਼ੱਕ ਇਹ ਬੱਚਿਆਂ ਦੇ ਕੀ ਹੋ ਸਕਦਾ ਮਾਂ ਪਿਓ ਕਿਤੇ ਨਾ ਕਿਤੇ ਤਰੀਕੇ ਨਾਲ ਪਤਾ ਹੀ ਹੋਵੇ।
ਨਹੀਂ ਨਹੀਂ, ਉਹ ਕੱਲੀ ਪ੍ਰਾਪਰਟੀ ਨਹੀਂ ਜੀ, ਬੈਂਕ ਖਾਤੇ ਵੀ ਸਾਰੇ, ਬੋਥ ਮੂਵੇਬਲ ਇਮੂਵੇਬਲ ਐਸੈਟਸ ਨੂੰ ਅਸੀਂ ਐਗਜ਼ਾਮਿਨ ਕਰ।